ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸ਼ੁਭਮ ਬਾਲ ਪੋਥੀ ਪ੍ਰਵੇਸ਼ਿਕਾ ਕਿਤਾਬ ਵਿੱਚੋਂ ਕੰਨਾ ਮਾਤਰਾ ਦੇ ਪੜ੍ਹੋ ਅਤੇ ਸਮਝੋ ਸ਼ਬਦ ਕਰਾਂਗੇ। ਜਿਵੇਂ ਕਿ ਮੈਂ ਪਿਛਲੀ ਵੀਡੀਓ ਵਿੱਚ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਕੰਨਾ ਦੀ ਆਵਾਜ਼ ਆ ਹੁੰਦੀ ਹੈ। ਕੰਨਾ ਦੀ ਆਵਾਜ਼ ਆ ਹੁੰਦੀ ਹੈ ਅਤੇ ਇਹ ਜਿਸ ਵਰਡ ਦੇ ਨਾਲ ਲੱਗਦਾ ਹੈ, ਜਿਵੇਂ ਤੱਤੇ ਕੰਨਾ ਤਾ, ਜੱਜੇ ਕੰਨਾ ਜਾ, ਤਾਂ ਉਸਦੀ ਸਾਊਂਡ ਤ ਨੂੰ ਕੰਨਾ ਲਗਾਇਆ ਤਾ, ਚੇਂਜ ਹੋ ਕੇ ਆ ਦੀ ਆਵਾਜ਼ ਆਉਂਦੀ ਹੈ ਵਰਡ ਦੇ ਵਿੱਚ। ਸ ਆ, ਖ ਆ, ਜ ਆ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ। ਤੱਤੇ ਕੰਨਾ ਤਾ ਰਾਰਾ ਤਾਰ। ਤੱਤੇ ਕੰਨਾ ਤਾ ਰਾਰਾ ਤਾਰ। ਜੱਜੇ ਕੰਨਾ ਜਾ ਰਾਰਾ ਜਾਰ। ਕੱਕੇ ਕੰਨਾ ਕਾ ਮੰਮਾ ਕਾਮ। ਪੱਪੇ ਕੰਨਾ ਪਾ ਲੱਲਾ ਕੱਕਾ ਪਾਲਕ। ਸੱਸਾ ਜੱਜੇ ਕੰਨਾ ਜਾ ਸਜਾ। ਹਾਹਾ ਰਾਰੇ ਕੰਨਾ ਰਾ ਹਰਾ। ਭੱਬਾ ਰਾਰੇ ਕੰਨਾ ਰਾ ਭਰਾ। ਪੱਪਾ ਜੱਜੇ ਕੰਨਾ ਜਾ ਮੰਮੇ ਕੰਨਾ ਮਾ, ਪ ਜਾ ਮਾ, ਪਜਾਮਾ। ਖੱਖੇ ਕੰਨਾ ਖਾ ਰਾਰੇ ਕੰਨਾ ਰਾ, ਖਾ ਰਾ। ਨੰਨੇ ਕੰਨਾ ਨਾ, ਲੱਲੇ ਕੰਨਾ ਲਾ, ਨਾ ਲਾ, ਨਾਲਾ। ਸੱਸੇ ਕੰਨਾ ਸਾ, ਲੱਲੇ ਕੰਨਾ ਲਾ, ਸਾਲਾ। ਤੱਤਾ ਰਾਰਾ ਤਰ, ਖੱਖੇ ਕੰਨਾ ਖਾ ਨਾਣਾ ਖਾਨ, ਤਰ ਖਾਨ। ਕੱਕੇ ਕੰਨਾ ਕਾ ਰਾਰਾ ਕਾਰ। ਵਾਵਾ ਜੱਜੇ ਕੰਨਾ ਜਾ ਵਜਾ। ਵਾਵੇ ਕੰਨਾ ਵਾ, ਜੱਜੇ ਕੰਨਾ ਚਾ, ਵਾਜਾ। ਖੱਖਾ ਰਾਰੇ ਕੰਨਾ ਰਾ ਬੱਬਾ, ਖ ਰਾ ਬ, ਖਰਾਬ। ਨੰਨਾ ਗੱਗੇ ਕੰਨਾ ਗਾ, ਰਾਰੇ ਕੰਨਾ ਰਾ, ਨ ਗਾ ਰਾ, ਨਗਾਰਾ। ਜ਼ੱਜ਼ਾ ਜੱਜਾ ਜ਼ਜ਼, ਮੰਮੇ ਕੰਨਾ ਮਾ ਨੰਨਾ ਮਾਨ, ਜਜ਼ਮਾਨ। ਹਾਹਾ ਰਾਰਾ ਹਰ, ਨੰਨੇ ਕੰਨਾ ਨਾ ਮੰਮਾ ਨਾਮ, ਹਰ ਨਾਮ। ਸ਼ੱਸ਼ਾ ਰਾਰੇ ਕੰਨਾ ਰਾ, ਰਾਰੇ ਕੰਨਾ ਰਾ, ਸ਼ ਰਾ ਰਾ, ਸ਼ਰਾਰਾ। ਨੈਕਸਟ ਹੈ ਵਾਕ। ਚੱਚੇ ਕੰਨਾ ਚਾ, ਚੱਚੇ ਕੰਨਾ ਚਾ, ਚਾਚਾ।
ਘੱਗਾ ਰਾਰਾ ਘਰ, ਚੱਚਾ ਲੱਲਾ ਚੱਲ। ਚਾਚਾ ਘਰ ਚੱਲ, ਚਾਚਾ ਘਰ ਚੱਲ। ਤੱਤੇ ਕੰਨਾ ਤਾ, ਜੱਜੇ ਕੰਨਾ ਜਾ, ਤਾਜ਼ਾ। ਫੱਫਾ ਲੱਲਾ ਫਲ, ਖੱਖੇ ਕੰਨਾ ਖਾ, ਖਾ। ਤਾਜ਼ਾ ਫਲ ਖਾ, ਤਾਜ਼ਾ ਫਲ ਖਾ। ਕੱਕੇ ਕੰਨਾ ਕਾ, ਕੱਕੇ ਕੰਨਾ ਕਾ, ਕਾ ਕਾ। ਐੜੇ ਕੰਨਾ ਆ, ਆ। ਵਾਵੇ ਕੰਨਾ ਵਾ, ਜੱਜੇ ਕੰਨਾ ਜਾ, ਵਾ ਜਾ। ਵਾਵਾ, ਜੱਜੇ ਕੰਨਾ ਜਾ, ਵਜਾ। ਕਾਕਾ ਆ ਵਾਜਾ ਵਜਾ। ਕਾਕਾ ਆ ਵਾਜਾ ਵਜਾ। ਨੰਨਾ ਰਾਰਾ ਮੰਮਾ ਨਰਮ। ਨੰਨਾ ਰਾਰਾ ਮੰਮਾ ਨਰਮ। ਫੱਫਾ ਲੱਲਾ ਫਲ, ਖੱਖੇ ਕੰਨਾ ਖਾ, ਖਾ। ਨਰਮ ਨਰਮ ਫਲ ਖਾ। ਨਰਮ ਨਰਮ ਫਲ ਖਾ। ਮੰਮੇ ਕੰਨਾ ਮਾ, ਲੱਲੇ ਕੰਨਾ ਲਾ, ਮਾਲਾ। ਗੱਗੇ ਕੰਨਾ ਗਾ, ਨਾਣੇ ਕੰਨਾ ਨਾ, ਗਾਣਾ। ਗੱਗੇ ਕੰਨਾ ਗਾ, ਗਾ। ਮਾਲਾ ਗਾਣਾ ਗਾ। ਮਾਲਾ ਗਾਣਾ ਗਾ। ਛੱਛੇ ਕੰਨਾ ਸ਼ਾ ਮੰਮਾ ਸ਼ਾਮ। ਐੜੇ ਕੰਨਾ ਆ, ਆ। ਖੱਖੇ ਕੰਨਾ ਖਾ, ਨਾਣੇ ਕੰਨਾ ਨਾ, ਖਾਣਾ। ਖੱਖੇ ਕੰਨਾ ਖਾ, ਖਾ। ਸ਼ਾਮ ਆ ਖਾਣਾ ਖਾ। ਸ਼ਾਮ ਆ ਖਾਣਾ ਖਾ। ਵਾਵੇ ਕੰਨਾ ਵਾ ਲੱਲਾ ਵਾਲ। ਵਾਵੇ ਕੰਨਾ ਵਾ ਹਾਹਾ ਵਾ। ਵਾਲ ਵਾ, ਵਾਲ ਵਾ। ਮੰਮੇ ਕੰਨਾ ਮਾ, ਸੱਸਾ ਟੈਂਕਾ ਰਾਰਾ, ਮਾਸਟਰ, ਮਾਸਟਰ। ਦੱਦੇ ਕੰਨਾ ਦਾ, ਦਾ। ਐੜੇ ਕੰਨਾ ਆ, ਦੱਦਾ ਰਾਰਾ ਦਰ, ਆ ਦਰ। ਕੱਕਾ ਰਾਰਾ ਕਰ। ਮਾਸਟਰ ਦਾ ਆਦਰ ਕਰ। ਮਾਸਟਰ ਦਾ ਆਦਰ ਕਰ। ਕੱਕੇ ਕੰਨਾ ਕਾ ਰਾਰਾ ਕਾਰ। ਸੱਸੇ ਕੰਨਾ ਸਾ ਫੱਫਾ ਸਾਫ। ਕੱਕਾ ਰਾਰਾ ਕਰ। ਕਾਰ ਸਾਫ ਕਰ। ਕਾਰ ਸਾਫ ਕਰ। ਛੱਛੇ ਕੰਨਾ ਸ਼ਾ ਲੱਲਾ ਸ਼ਾਲ। ਨੰਨੇ ਕੰਨਾ ਨਾ, ਨਾ। ਮੰਮੇ ਕੰਨਾ ਮਾ ਰਾਰਾ ਮਾਰ। ਸ਼ਾਲ ਨਾ ਮਾਰ।
ਪੱਪੇ ਕੰਨਾ ਪਾ ਠੱਠਾ ਪਾਠ, ਯਈਏ ਕੰਨਾ ਯਾ ਦੱਦਾ ਯਾਦ, ਕੱਕਾ ਰਾਰਾ ਘਰ, ਪਾਠ ਯਾਦ ਕਰ। ਥੱਥੇ ਕੰਨਾ ਥਾ ਲੱਲਾ ਥਾਲ, ਸੱਸੇ ਕੰਨਾ ਸਾ ਫੱਫਾ ਸਾਫ, ਕੱਕਾ ਰਾਰਾ ਘਰ, ਥਾਲ ਸਾਫ਼ ਕਰ, ਥਾਲ ਸਾਫ਼ ਕਰ। ਗੱਗਾ ਰਾਰਾ ਮੰਮਾ ਗਰਮ, ਗੱਗਾ ਰਾਰਾ ਮੰਮਾ ਗਰਮ, ਗਰਮ ਗਰਮ। ਦੱਦੇ ਕੰਨਾ ਦਾ ਲੱਲਾ ਦਾਲ, ਖੱਖੇ ਕੰਨਾ ਖਾ ਖਾ, ਗਰਮ ਗਰਮ ਦਾਲ ਖਾ, ਗਰਮ ਗਰਮ ਦਾਲ ਖਾ। ਰਾਰਾ ਮੰਮਾ ਨੰਨਾ ਰਮਨ, ਘੱਗਾ ੜਾੜੇ ਕੰਨਾ ੜਾ ਘੜਾ, ਜੱਜਾ ਲੱਲਾ ਜਲ, ਨੰਨੇ ਕੰਨਾ ਨਾ ਲੱਲਾ ਨਾਲ, ਭੱਬਾ ਰਾਰਾ ਭਰ, ਰਮਨ ਘੜਾ ਜਲ ਨਾਲ ਭਰ। ਭੱਬਾ ਗੱਗਾ ਭੱਗ, ਵਾਵੇ ਕੰਨਾ ਵਾ ਨੰਨਾ ਵਾਨ, ਭਗਵਾਨ, ਭਗਵਾਨ। ਦੱਦੇ ਕੰਨਾ ਦਾ ਦਾ, ਜੱਜੇ ਕੰਨਾ ਜਾ, ਪੱਪਾ ਜਾਪ, ਕੱਕਾ ਰਾਰਾ ਘਰ, ਭਗਵਾਨ ਦਾ ਜਾਪ ਕਰ, ਭਗਵਾਨ ਦਾ ਜਾਪ ਕਰ। ਪੱਪੇ ਕੰਨਾ ਪਾ ਠੱਠਾ ਪਾਠ, ਛੱਛੇ ਕੰਨਾ ਛਾ ਲੱਲੇ ਕੰਨਾ ਲਾ ਛਾਲਾ, ਪਾਠ ਸ਼ਾਲਾ, ਜੱਜੇ ਕੰਨਾ ਜਾ ਜਾ, ਪਾਠਸ਼ਾਲਾ ਜਾ। ਸੱਸਾ ਤੱਤਾ ਸੱਤ, ਨੰਨੇ ਕੰਨਾ ਨਾ ਮੰਮਾ ਨਾਮ, ਸਤਨਾਮ। ਐੜੇ ਕੰਨਾ ਆ ਲੱਲਾ ਸੱਸਾ ਆਲਸ, ਨੰਨੇ ਕੰਨਾ ਨਾ ਨਾ, ਕੱਕਾ ਰਾਰਾ ਘਰ, ਸਤਨਾਮ ਆਲਸ ਨਾ ਕਰ। ਲੱਲੇ ਕੰਨਾ ਲਾ ਲੱਲਾ ਲਾਲ, ਟੈਂਕਾ ਮੰਮੇ ਕੰਨਾ ਮਾ ਟਮਾ, ਟੈਂਕਾ ਰਾਰਾ ਟਰ, ਟਮਾਟਰ। ਖੱਖੇ ਕੰਨਾ ਖਾ ਖਾ, ਲਾਲ ਟਮਾਟਰ ਖਾ, ਲਾਲ ਟਮਾਟਰ ਖਾ। ਚਾਚਾ ਘਰ ਚੱਲ, ਤਾਜ਼ਾ ਫਲ ਖਾ। ਕਾਕਾ ਆ, ਵਾਜਾ ਵਜਾ। ਨਰਮ ਨਰਮ ਫਲ ਖਾ। ਮਾਲਾ ਗਾਣਾ ਗਾ। ਸ਼ਾਮ ਆ, ਖਾਣਾ ਖਾ। ਵਾਲ ਵਾਹ। ਮਾਸਟਰ ਦਾ ਆਦਰ ਕਰ। ਕਾਰ ਸਾਫ਼ ਕਰ। ਛਾਲ ਨਾ ਮਾਰ। ਪਾਠ ਯਾਦ ਕਰ। ਥਾਲ ਸਾਫ਼ ਕਰ। ਗਰਮ ਗਰਮ ਦਾਲ ਖਾ। ਰਮਨ ਘੜਾ ਜਲ ਨਾਲ ਭਰ। ਭਗਵਾਨ ਦਾ ਜਾਪ ਕਰ। ਪਾਠਸ਼ਾਲਾ ਜਾ। ਸਤਨਾਮ ਆਲਸ ਨਾ ਕਰ।
ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।